ਹੂੰ ਖਾਊਂਗਾ। ਆ ਪਸੰਦ ਆ ਤਾਂ ਇਹ ਜਿਹਾ ਬੀਜ ਲਿਆ ਕਰੋ, ਜੇ ਤੁਹਾਨੂੰ ਆਹ ਪਸੰਦ। ਕੀ ਹੈ? ਲੈ। ਨਰਮਾ ਕੁਛ ਇਸ ਤਰ੍ਹਾਂ ਦਾ ਹੋ ਗਿਆ ਭਾਈ, ਪੈਰਾਂ ਦਾ ਬਿਰਲਾ ਹੈਗਾ ਥੋੜਾ ਜਿਹਾ, ਤੇ ਫਲ ਫੁੱਲ ਭਾਈ ਇਸ ਤਰ੍ਹਾਂ ਦਾ ਦੀਂਦਾ ਹੀ ਹੈ ਤੁਹਾਨੂੰ। ਪੱਤੇ ਠੀਕ ਹੈ ਖਰ, ਚਿੱਟਾ ਜਿਹਾ ਮੱਛਰ ਹੈਗਾ ਹੈ। ਮੱਕੜੀਆਂ ਹੀ ਬਹੁਤ ਪੈ ਗਈਆਂ ਜਾਲੇ, ਕਿਤੇ ਆਪਾਂ ਨਰਮੇ ਤੁਰਦੇ ਨਾ, ਮੱਕੜੀਆਂ ਜਾਲੇ ਮੂੰਹ ਤੇ ਲੱਗ ਜਾਂਦੇ ਨਾ। ਅਰੇ ਪੱਤੇ ਇਸ ਤਰ੍ਹਾਂ ਦੇ ਆ ਸਾਰੇ ਨਰਮੇ ਦੇ, ਤੇ ਵਿੱਚ ਕਿਤੇ ਕਿਤੇ ਹਰਾ ਊਂ ਬੈਠਾ ਤਾਂ ਹੁੰਦਾ ਹੈਗਾ, ਤੇ ਇਹਦੇ ਨਰਮੇ ਦੇ ਪੱਤੇ ਨਾ ਚਿੱਬੇ ਜਿਹੇ ਹੈ ਨਹੀਂ। ਆਹ ਦੇਖੋ ਕਿੰਨਾ ਸੋਹਣਾ ਬੀ ਕੱਢਿਆ ਕੰਪਨੀਆਂ ਨੇ, ਐ ਹੈ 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 ਦੋ ਪੰਤੀ ਪੱਤੇ ਕੱਢਦਾ ਰੰਗ ਬਰੰਗੇ। ਜੇ ਤੁਹਾਨੂੰ ਆਹ ਪਸੰਦ ਆ ਤਾਂ ਇਹ ਜਿਹਾ ਬੀਜ ਲਿਆ ਕਰੋ, ਜੇ ਤੁਹਾਨੂੰ ਆਹ ਪਸੰਦ ਆ ਤਾਂ ਇਹ ਜਿਹਾ ਬੀਜ ਲਿਆ ਕਰੋ, ਤੇ ਜੇ ਤੁਹਾਨੂੰ ਇਹ ਜਿਹਾ ਪਸੰਦ ਹੈ ਤਾਂ ਫੌਜੀ ਕਲਰ ਜਿਹਾ ਪੱਤਾ ਦੇਖ, ਕਿਆ ਬਾਤ ਹੈ। ਅੰਦਰ ਨਿੱਕੀ ਨਿੱਕੀ ਹੋਰ ਨਿਕਲਦੇ ਆ ਪਿੱਪਲ ਵਾਂਗੂ। ਆਹ ਪੱਤਾ ਮੈਨੂੰ ਘੈਂਟ ਲੱਗਿਆ, ਦੇਖੀ ਕਿਆ ਬਾਤ। ਹੂੰ, ਦੋ ਰੰਗਾ ਪੱਟੂ। ਨਰਮਾ ਵੀ ਫੈਸ਼ਨ ਹੋਣ ਲੱਗ ਗਿਆ ਹੁਣ, ਇਹ ਵੀ ਆਂਦੇ ਫੈਸ਼ਨ ਚ ਲਿਆ ਕਰੋ। ਕਿਹੜੇ ਫੈਸ਼ਨ ਭੈਣ ਦੀ ਪਿਆ, ਮੈਂ ਤਾਂ ਲੱਗਦਾ ਬਿਮਾਰੀ ਪੈ ਗਈ ਇਹਨੂੰ ਓਏ। ਰੱਬ ਉੱਤੇ ਹੋਰ ਊਂ ਜਿਹਾ ਹੋ ਰਿਹਾ, ਹੋਰ ਊਂ ਜਿਹਾ। ਆਹ ਦੇਖੋ ਬਾਬੇ, ਹੜੱਪੇ ਭਰਦੀ ਆ ਪੱਖੀ ਜੀ। ਪੂਰੀ ਗੂਈ ਪਾਉਂਦੀ ਐ, ਕੋਈ ਚੀਜ਼ ਹੈ ਨਹੀਂ ਇੱਥੇ ਓਏ। ਕਈ ਬੂਝੇ ਤਾਂ ਤੇ ਐ ਟਾਮੇ ਟਾਮੇ ਖਰ ਸਾਰੇ ਨਹੀਂ ਗਏ, ਕਈ ਖਾਸੇ ਵੱਧ ਗਏ ਖਰ ਨਰਮੇ, ਤੇ ਵਿੱਚ ਵਿੱਚ ਛੋਟੇ ਛੋਟੇ ਹੀ ਹੈ, ਵਿੱਚ ਵਿੱਚ ਮੈਂ ਹਜੇ ਛੋਟੇ ਹੈ, ਵਿੱਚ ਵਿੱਚ ਬਹੁਤ ਸੋਹਣੇ ਵਧੇ ਹੈਗੇ। ਤੇ ਕੱਖ ਆਹ ਨਰਮੇ 'ਚ ਨਹੀਂ ਕੱਖ ਪੂਰਾ ਵੀ। ਹਾਂਜੀ ਦੋਸਤੋ, ਆਹ ਤੁਹਾਨੂੰ ਕਈ ਦਿਨ ਹੋ ਗਏ ਵੀਡੀਓ ਦਿਖਾਈ ਨਹੀਂ ਹੈ ਨਾ ਖੇਤ ਦੀ। ਉਹ ਨਰਮਾ ਕਿਹੜਾ ਆਪਾਂ ਖੁੱਲਾ ਭਰਦੇ ਹੁੰਦੇ ਸੀ, ਇਸ ਤਰ੍ਹਾਂ ਦਾ ਹੋ ਗਿਆ। ਉਹ ਹੋਊਗਾ ਪੰਜ ਪੰਜ ਫੁੱਟ ਤੋਂ ਕੋਈ ਜ਼ਿਆਦਾ ਕੋਈ ਛੋਟਾ ਹੈ ਨਾ। ਤੇ ਉਹ ਜਵਾਰ ਜੀ ਦੇਖ ਆਹ ਸੀ, ਉਹ ਕਿਆਰਾ ਕਿਹੜਾ ਆਪਾਂ ਛਟਾ ਦੇ ਕੇ ਨਹੀਂ ਬੀਜਿਆ ਸੀ। ਤੇ ਆਹ ਦੇਖ, ਆਹ ਬਾਹ ਤਾਂ ਇੰਨਾ ਚਾਰ ਲਿਆ, ਆਹ ਨਾਲ ਲਿਆ, ਤੇ ਹੁਣ ਆਪਾਂ ਆਹ ਲਈ ਜਾਂਦੇ ਆ। ਇੱਥੋਂ ਹਰਾ ਵੱਡੀ ਗਰਮੀ ਵਾਲੀ ਹੈ ਇੱਥੇ, ਹਵਾ ਨਹੀਂ ਲੱਗਦੀ ਪਿੱਛੋਂ ਦੀ ਚਮਾਰ ਚ। ਕੁਛ ਤਾਂ ਲੱਦ ਲਈ ਸੀ, ਨਾਲ ਦੀ ਨਾਲ ਵਾਹੀ ਜਾਂਦੇ ਆਹ। ਇਹ ਉਹ ਉੱਥੇ ਤੱਕ ਬਾਹ ਤਾਂ ਹੈ, ਨਾਲ ਦੀ ਨਾਲ ਵਾਹੁਣੇ ਇਹਨੂੰ, ਤੇ ਇੱਥੋਂ ਵੱਢੀ ਜਾਂਦੇ ਆ। ਹਾਈ ਇਹ ਜਮਾਰ ਜਿਹਾ ਦੇਖ, ਮੇਰਾ ਖੜੇ ਦਾ ਹੱਥ ਇੱਥੇ ਜਾਂਦਾ ਹੈ, ਤੇ ਉਹ ਉੱਥੋਂ ਤੱਕ ਉਹ ਦੇਖ ਭੈਣ ਕਿੰਨੀ ਵੱਧ ਗਈ ਨਾ। ਹੀ ਉਹ ਜੰਗਲ ਚ ਵੜ ਗਈ। ਟੈ ਟੈ ਟੈ।
ਜਮਾਰ ਜੀ ਖਾਸੀ ਖਾਸੀ ਵੱਧ ਗਈ। ਇਹ ਸ਼ਾਮ ਨੂੰ ਵੱਢ ਦਿੰਦੇ ਆ, ਤੜਕੇ ਕੋਈ ਸਪਰੇਅ ਸੱਪਾ ਕਰ ਲੈਂਦੇ ਆ ਯਾਰ। ਤੇ ਇਹ ਚੋਣਾ ਤਾਂ ਲੱਗਦੀ ਪੱਛੋਂ ਦੀ, ਤੇ ਆ ਤੁਹਾਨੂੰ ਪਹਿਲਾਂ ਦੇਖ ਹੀ ਲਿਆ ਸੀ ਆ ਵੱਢਣ ਤੇ ਨਰਮੇ ਫਲ ਚੱਕੀ ਜਾਂਦੇ, ਲੰਮੇ ਜਿਹੇ ਹੋ ਰਹੇ ਆ, ਕੁਛ ਪੱਤੇ ਇਕੱਠੇ ਹੀ ਹੋ ਰਹੇ ਆ। ਬਸ ਇੰਨੀ ਗੱਲ ਵਾ। ਹੁੱਕਾ ਚੱਲਦੇ ਬਣੇ ਰਹੋ ਘਰ, ਦਿਖਾਉਣੇ ਕੋਈ ਵਧੀਆ ਚੀਜ਼ ਤੁਹਾਨੂੰ। ਦਾਤੀ ਕਿੱਥੇ ਦਿੱਤੀ ਹੋਈ? ਹੂੰ,
ਕੀ ਪਤਾ।
ਦਾਤੀ ਤੇ ਦਾਤੀ ਗੁੰਮ ਕੇ ਟਰੈਕਟਰ ਤੇ ਪੂਰੀ ਹੋ ਪਈ ਜਮਾ। ਦਾਤੀ ਭੁੱਲ ਗਿਆ ਦੱਸ ਕੇ। ਇੱਕ ਸਿੰਘ ਆ ਗਾਂ ਦਾ ਹਨਾ। ਹੂੰ, ਗਾਉਂਗਾ ਯਾਰ ਮੈਂ ਕਹਿੰਦੇ ਦਾਤੀ ਓਏ ਡਿੱਗ ਪਿਆ ਸੀ। ਡਿੱਗ ਪਿਆ। ਚੱਲ ਚੱਲ ਬੰਦ। ਗੱਡੀ ਦੀ ਚਾਬੀ, ਕੁੰਜੀ ਕੁੰਜੀ, ਇਹ ਕੁੰਜੀ ਹੈ ਗੱਡੀ ਦੀ। ਚੱਲ।
ਆ ਸਾਡੀ ਹੈਗੀ ਹੈ ਬਿੱਲੋ ਰਾਣੀ। ਅਰੇ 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 ਅਰੇ, ਆਣ ਕੇ ਬੱਚੇ। ਅੱਛਾ, ਕੀ ਮੰਗਦੇ ਹੋ? ਕੀ ਹੈ, ਕੀ ਹੈ? ਲੈ ਲੈ ਲੈ, ਇਹ ਮੰਗਦੇ ਆ ਕੁਤਰੀ ਜਮਾਰ। ਤੂੰ ਨਹੀਂ ਖਾਣੀ? ਹਾਂ ਹਾਂ, ਚੱਲ ਇਹਨਾਂ ਨੂੰ ਪਾ। ਲੈ ਬਈ ਉਤਰ ਕੇ ਇਹਨਾਂ ਨੂੰ ਮੈਂ ਕਿਹਾ ਚੱਲ ਪਾ ਕੇ ਦੇਖ ਲਈਏ ਕਿਹ ਜਾਂਦਾ। ਇਹ ਇਹਨਾਂ ਦਾ ਡਿਨਰ ਹੈ। ਸ਼ਾਮ ਜੀ ਹੋ ਗਈ ਸਾਰਾ ਡਿਨਰ ਹੀ ਸਮਝ ਯਾਰ। ਯੈਸ, ਉਰਲੀ ਬਫੈਲੋ ਨੂੰ ਪਾਉਣੇ ਉਹਨੂੰ। ਹਟ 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 ਹਟ। ਲੈ ਖਾ ਲਾ। ਉਹ ਡੋਲ ਤਾਂ, ਅਰੇ ਅਰੇ ਅਰੇ, ਆ ਡੋਲ ਤਾਂ ਥੱਲੇ ਨੇ। ਕਿਉਂ ਪਸੰਦ ਨਹੀਂ ਇਹਨੂੰ ਭਾਈ? ਵੀਡੀਓ ਬਣਾਉਣਾ ਪਸੰਦ ਨਹੀਂ। ਖੜ ਜਾ, ਅੱਖ ਤੇ ਚਿੱਬ ਰਿਹਾ ਓਏ। ਉਹ ਦੂਜੀਆਂ ਨੂੰ ਫੇਰ ਪਾਉਣੇ। ਖੜ ਜਾ, ਮਿਲਦੇ ਆ ਫਿਰ ਤੁਹਾਨੂੰ, ਖੜ ਜਾਓ।
ਇਹ ਤਾਂ ਲਾਉਂਦਾ ਵੀ ਨਹੀਂ ਮਸ਼ੀਨ। ਲਾ ਥੋੜਾ ਥੋੜਾ ਪਾਇਆ ਆਪੇ ਲੱਗ ਜੂਗਾ।